ਲਓ ਮਿੱਤਰੋ, ਹੁਣ ਤੇ ਹੁਣ ਬਾਈ ਦੱਸ ਗੁਰਵੀਰ, ਸਾਰੀ ਜਾਣਕਾਰੀ ਅੱਜ ਦੇ ਦੇ ਵੀ ਇੰਜਣ ਬਾਰੇ ਕੀ ਕੀ ਸਿਸਟਮ ਇਹਦੇ ਚ ਹੁਣ ਮੇਨ ਜਿਹੜਾ ਆਪਣੇ ਹੱਥ ਤੁਸੀਂ ਸਾਫ਼ ਕਰ ਲੈਂਦੇ ਆ ਜਾਂ ਘਰੇ ਕੋਈ ਮਾੜਾ ਮੋਟਾ ਹੋ ਜਾਂਦਾ ਕਿ ਸਰਵਿਸ ਦੀ ਗੱਲ ਕਰਕੇ ਕਿਵੇਂ ਆ ਬਾਈ?
ਬਈ ਇਹਦੇ ਚੋਂ ਕੱਲਾ ਹਜੇ ਤੱਕ ਸਿਰਫ ਇਹਦਾ ਇੱਕ ਐਡਲਰ ਚੇਂਜ ਕੀਤਾ ਗਾ ਜਾਂ ਇੰਜਨ ਆਇਲ ਚੇਂਜ ਕੀਤਾ ਸਿਰਫ ਸਿਰਫ।
ਹੂੰ ਸਿਰਫ ਇੰਜਨ ਆਇਲ ਸਰਵਿਸ। ਹੁਣ ਜੇ ਸਰਵਿਸ ਦੀ ਗੱਲ ਕਰੀਏ, ਸਰਵਿਸ ਫਿਰ ਬਾਈ ਤੇ ਘਰੇ ਤਾਂ ਜਾਂ ਨਾ ਕੋਈ ਆਮ ਮਿਸਤਰੀ ਕਰੇ ਤੇ ਇਹ ਸਰਵਿਸ ਫਿਰ
ਬਈ ਕੰਪਨੀ ਕੰਪਨੀ ਦੇ ਬੰਦੇ ਆਉਂਦੇ ਆ ਇੱਥੇ, ਜਦੋਂ ਫੋਨ ਲਾਈਦਾ ਗੱਡੀ ਚੱਕਦੇ ਆ ਬੰਦੇ ਇੱਥੇ।
ਹੂੰ ਉਦੋਂ ਘਰੇ ਆ ਜਾਣਾ,
ਹਾਂ, ਭਾਵੇਂ ਇੱਕ ਤਾਰ ਦਾ ਪਲੱਗ ਹੀ ਲਾਉਣਾ ਹੋਵੇ, ਉਹਨਾਂ ਨੇ ਆ ਕੇ ਲਾ ਕੇ ਜਾਣਾ, ਅੱਗੋਂ ਇਹ ਨਹੀਂ ਕਹਿਣਾ ਵੀ ਸਾਨੂੰ ਕਿਉਂ ਸੱਦ ਲਿਆ।
ਉਹ ਵੀ ਉਹਨਾਂ ਨੇ ਕਰਨਾ, ਤੇ ਫਿਰ ਉਹਦਾ ਕੋਈ ਸਰਵਿਸ ਚਾਰਜ ਕੋਈ
ਬਈ ਹਜੇ ਤੱਕ ਤਾਂ ਕੁਛ ਨਹੀਂ ਗਏ।
ਹਜੇ ਤੱਕ ਕੁਛ ਨਹੀਂ ਜਿੰਨਾ ਚਿਰ ਉਹਨਾਂ ਦਾ ਇਹ।
ਹਾਂ
ਠੀਕ ਹੈ, ਤਾਂ ਹੁਣ ਇਹ ਸਰਵਿਸ ਕਿੰਨੇ ਤੇ ਹੋ ਗਈ ਬਾਈ?
ਬਈ ਇਹਦੀ ਸਰਵਿਸ ਹੋਈ ਸੀਗੀ ਪਹਿਲੀ ਪੰਜਾਹ ਘੰਟਿਆਂ ਤੇ, ਦੂਜੀ ਪੰਜ ਸੌ ਘੰਟੇ ਤੇ।
ਪੰਜਾਹ ਘੰਟਿਆਂ ਤੇ, ਪੰਜ ਸੌ ਘੰਟੇ ਤੇ ਦੂਜੀ ਹੈ।
ਹਾਂਜੀ
ਠੀਕ ਹੈ, ਅੱਛਾ ਉੱਥੋਂ ਆ ਕੇ ਉਹਨਾਂ ਨੇ ਕਰ ਦੇਣਾ। ਕਿੱਥੇ ਇਹਨਾਂ ਦੀ ਬਾਈ ਬ੍ਰਾਂਚ ਹੁਣ?
ਇਹ ਬਈ ਇੱਕ ਤਾਂ ਇਹਨਾਂ ਦੀ ਰਾਮਪੁਰਾ ਫੂਲ ਹੈ ਜੀ, ਉੱਥੇ ਆਪਣੇ ਗ੍ਰੀਨ ਫਾਰਮ ਸਰਵਿਸ ਵਾਲੇ ਆ, ਆਪਣਾ ਬਾਈ ਵਿਕਾਸ ਹੋਣੀ ਇੱਥੋਂ ਨੇੜੇ।
ਠੀਕ ਹੈ। ਹੂੰ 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 ਠੀਕ ਹੈ। ਦੂਜੀ ਵੱਡੀ ਜਿਹੜੀ ਮੇਨ ਆ ਬਾਈ?
ਮੇਨ ਬ੍ਰਾਂਚ ਇਹਨਾਂ ਦੀ ਪਹਿਲਾਂ ਬਾਈ ਮੋਰਿੰਡਾ ਸੀਗੀ, ਉੱਥੋਂ ਹੁਣ ਇਹ ਜੀਰਕਪੁਰ ਸ਼ਿਫਟ ਹੋ ਗਿਆ।
ਹੂੰ ਅੱਛਾ, ਮੇਨ ਉੱਥੇ ਵੱਡੀ ਆ ਬ੍ਰਾਂਚ ਜੀਰਕਪੁਰ।
ਹਾਂਜੀ ਹਾਂ
ਕਲਾਸ ਦਾ ਹੀ ਕਿਉਂ ਰੱਖਿਆ ਬਾਈ, ਕਿ ਇਹੀ ਮੇਨ ਗੱਲ ਹੈ?
ਬਈ ਜਦੋਂ ਪਹਿਲਾਂ ਆਪਣੇ ਕੋਲ ਹਾਲੈਂਡ ਸੀਗਾ ਤੇ ਉਦੋਂ ਬਾਅਦ ਚੋਂ ਫਿਰ ਜਦੋਂ ਕਲਾਸ ਨੂੰ ਇਹਨਾਂ ਨੇ ਰੀਪ੍ਰਜ਼ੈਂਟ ਕੀਤਾ ਆਪਣੇ ਸੁਖਬੀਰ ਵਾਲਾ ਹੀ ਗਿਆ ਨਹੀਂ, ਤੁਸੀਂ ਸ਼ਾਇਦ ਜਾਣਦੇ ਹੋ, ਤੁਹਾਡੇ ਉਧਰ ਜੈਤੋ ਵੀ ਪਲਾਂਟ ਆ ਉਹਨਾਂ ਦੇ, ਚੰਨੂ ਪਲਾਂਟ ਹੈ ਇੱਕ, ਇੱਕ ਸਾਡੇ ਇੱਥੇ ਹਕੂਮਤ ਵਾਲੇ ਆ ਜੀ, ਸਾਡਾ ਉਹਨਾਂ ਨਾਲ ਹੀ ਟਾਈ ਅਪ ਆ।
ਹੂੰ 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 ਹਾਂਜੀ ਹਾਂਜੀ ਹਾਂ, ਹੈਗਾ ਪਲਾਂਟਾਂ ਵਾਲਾ ਜੀ ਦਾ ਹੈਗਾ। ਹਾਂਜੀ ਹਾਂਜੀ ਹਾਂਜੀ, ਟਾਈ ਅਪ ਹੈਗਾ।
ਹਾਂ ਤੇ ਉਹ ਜਦੋਂ ਇਹ ਕਲਾਸ ਨੂੰ ਰੀਪ੍ਰਜ਼ੈਂਟ ਕਰ ਰਹੇ ਸੀਗੇ ਤੇ ਫਿਰ ਅਸੀਂ ਪਹਿਲੇ ਹੀ ਸੀਗੇ ਜਿਨ੍ਹਾਂ ਨੇ ਹਾਂ ਆਖੀ ਸੀ ਵੀ ਲਿਆਉਣ ਦੋ ਕਲਾਸ ਨੂੰ, ਅਸੀਂ ਲਵਾਂਗੇ।
ਹੂੰ ਕੋਈ ਚੱਕਰ ਨਹੀਂ। ਠੀਕ ਹੈ।
ਅਸੀਂ ਹਾਲੈਂਡ ਤੋਂ ਥੋੜ੍ਹਾ ਜਿਹਾ ਪਾਸੇ ਹੋ ਗਏ ਤੇ ਇੱਧਰ ਚੱਲ ਪਏ।
ਇੱਕ ਗੱਲ ਮੈਂ ਢਿੱਲੋਂ ਸਾਹਿਬ ਤੁਹਾਡੀ ਕੱਟਣੀ ਜਾਊਂਗਾ, ਕਈ ਬੰਦੇ ਨੇ ਆਪਣੀ ਪਿਛਲੀ ਵੀਡੀਓ 'ਚ ਕਮੈਂਟ ਕੀਤਾ ਸੀ ਵੀ ਇਹ ਤਾਂ ਪਟਿਆਲੇ ਆਪਣੀ ਕਵਾੜ 'ਚ ਖੜੇ ਆ, ਤੇ ਤੁਸੀਂ ਇਹ ਵੀ ਕਿਹਾ ਸੀਗਾ ਵੀ ਮੈਂ ਅਸੀਂ ਲੈ ਲਾਂਗੇ ਜੇ ਦਵਾ ਦਿਓ,
ਬਾਈ ਮੈਨੂੰ ਦਵਾਵੇ ਬੰਦਾ, ਮੈਂ ਅੱਜ ਵੀ ਕਹਿੰਦਾ ਉਹਨੇ ਲੈ ਲਾਂਗੇ, ਦਵਾਵੇ ਅੱਜ ਦਵਾਵੇ ਬੰਦਾ।
ਵੀ ਜਿੰਨੇ ਵੀ ਖੜੇ ਉਨੇ ਹੀ ਲੈ ਲਾਂਗੇ। ਲਓ ਵੀ ਦੋਸਤੋ, ਆ ਤੁਹਾਡੇ ਕਮੈਂਟਾਂ ਬਾਰੇ ਮੈਂ ਸਪੈਸ਼ਲ ਫੇਰ ਆਇਆ, ਜਿਨ੍ਹਾਂ ਨੇ ਕਿਹਾ ਨਾ ਵੀ ਕਵਾੜ 'ਚ ਖੜੇ ਆ, ਤੇ ਬਾਈ ਕਹਿੰਦਾ ਲੈ ਨੰਬਰ ਥੱਲੇ ਆਪਾਂ ਚੱਲੂਗਾ ਗੁਰਵੀਰ ਦਾ, ਤੇ ਤੁਸੀਂ ਬਾਈ ਕੰਟੈਕਟ ਕਰਕੇ ਜਿੰਨਾ ਮਰਜ਼ੀ ਦਵਾ ਦਿਓ, ਗੁਰਵੀਰ ਉਹਨੇ ਲਿਆਊਗਾ।
ਹਾਂ ਜਿੰਨੇ ਖੜੇ ਆ ਸਾਰੇ ਚੱਕ ਲਾਂਗੇ।
ਠੀਕ ਆ। ਤੇ ਹਾਂ, ਅੱਧਿਆਂ ਨੂੰ ਜਵਾਬ ਇਹਦੇ ਤਾਂ ਜੇ
ਆ ਇਹ ਤਾਂ ਦੋ ਆ, ਦਵਾਉਣਗੇ ਕਿੱਥੋਂ, ਦੋਨੇ ਆਪਣੇ ਕੋਲੇ ਆ।
ਆਪਣੇ ਕੋਲੇ ਆ। ਤੇ ਇੱਕ ਗੱਲ ਹੋਰ ਆ ਬਾਈ, ਕਈ ਕਹਿ ਦਿੰਦੇ ਸੀਗੇ ਵੀ ਉਹਦਾ ਆਪਾਂ ਜਵਾਬ ਦੇ ਹੀ ਦਿੱਤਾ ਵੀ ਬਾਈ ਧਰਨੇ ਕਿੱਥੇ ਲਾਉਣਗੇ। ਧਰਨੇ ਬਾਈ ਖੇਤਾਂ 'ਚ ਲਾਉਂਦੇ ਆ, ਕਿਤੇ ਲਾਉਂਦੇ ਆ ਕੇ ਵੇਖ ਲਓ, ਦੋ ਚੱਲੀ ਜਾਂਦੇ ਆ ਤੇ ਇੱਕ ਆ ਖੜਾ। ਆਜੋ ਤੁਹਾਨੂੰ ਬੇਲਰ ਵੀ ਦਿਖਾ ਦਿੰਦੇ ਆ, ਜਿਹੜੇ ਕਹਿੰਦੇ ਨਾ ਵੀ ਧਰਨੇ ਕਿੱਥੇ, ਆਜੋ ਧਰਨਾ ਕਿੱਥੇ ਲੱਗਦਾ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖ ਲਓ ਬਾਈ।
ਇਹ ਤਾਂ ਬਸ ਇਹਦੀ ਤਾਂ ਸਰਵਿਸ ਸ਼ੁਰੂ ਕਰਤੀ ਸੀਗੀ ਅਸੀਂ, ਬੰਦਿਆਂ ਨੂੰ ਸਮਾਨ ਖਲਵਾਤਾ ਗਿਆ ਕੁਝ, ਜਿਵੇਂ ਆ ਪਿੱਛੋਂ ਨੀਡਲਾਂ ਨੂਡਲਾਂ ਖੋਲਤੀਆਂ ਸਾਰੀਆਂ, ਯੂ ਬੀਮ ਵਗੈਰਾ ਇਹਦੇ।
ਠੀਕ ਆ, ਖਲਵਾਤਾ ਸਮਾਨ। ਠੀਕ ਹੈ, ਇਹ ਹੁਣ ਸਾਫ਼ ਸੂਫ ਕਰਕੇ ਇਹਨੂੰ ਠੱਲ ਦੇਣਾ।
ਹਾਂ ਸਾਫ਼ ਕਰਕੇ ਇਹਨੂੰ ਠਾਲ ਦੇਣਾ, ਕਿਰਾ ਖੋਲ ਸਾਰਾ ਖੋਲ ਦੇਣਾ ਅਸੀਂ ਯਾਰ, ਇਹ ਕੱਲਾ ਕੱਲਾ ਪੁਰਜਾ ਲਾ ਦੇਣਾ ਇਹਦਾ, ਕੱਢ ਕੇ ਸਾਰੀ ਪਰਾਲੀ ਵਿੱਚੋਂ ਫੇਰ ਠੱਲਣਾ ਹੈਗਾ।
ਹੂੰ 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 ਠੀਕ ਆ। ਹੂੰ ਹੂੰ ਆਹ ਵੇਖ ਲਓ ਬਾਈ ਸਿਸਟਮ ਇੱਥੇ ਪੈਂਦੇ ਆ ਬਾਈ ਰੀ, ਉਹ ਇੱਥੇ ਰੱਖਿਆ ਜਾਂਦਾ ਆ ਜਿਹੜਾ ਧਾਗਾ ਕਹਿ ਦਿੰਦੇ।
ਹਾਂ ਬਾਈ ਟਵਾਈਨ ਇੱਥੇ ਹੀ ਰੱਖਿਆ ਜਾਂਦਾ ਇਹਦੇ ਜੀ, ਆਪਣੇ ਆਪਾਂ ਧਾਗਾ ਕਹਿ ਦਿੰਦੇ ਜਿਵੇਂ ਆਪਣੇ, ਤੇ ਵੀ ਇਹ ਆਪਦੀ ਲੈਂਗੁਏਜ ਟਵਾਈਨ ਕਹਿੰਦੇ ਆ
ਹਾਂ ਟਵਾਇਨ ਕਹਿੰਦੇ ਆ। ਆਪਾਂ ਪੰਜਾਬੀ ਤੁਹਾਨੂੰ ਦੱਸ ਦਿੰਦੇ ਵੀ ਜਿਹੜਾ ਧਾਗਾ ਜਿਹਾ ਹੁੰਦਾ ਗੱਠਾਂ ਤੇ ਬੰਨ੍ਹਦੇ ਆ ਜਿਹਦੇ ਨਾਲ ਮਸ਼ੀਨ, ਉਹ ਇੱਥੇ ਪੈਂਦਾ। ਤਿੰਨ ਤਿੰਨ ਤਾਂ ਪੈ ਜਾਂਦੇ, ਤਿੰਨ ਥੱਲੇ ਨਾ।
ਬਾਈ। ਚਾਰ ਤਿੰਨ ਧਾਗੇ ਇਧਰੋਂ ਚੱਲਦੇ ਆ, ਤਿੰਨ ਪਰਲੀ ਸਾਈਡ ਤੋਂ ਚੱਲਦੇ ਜੀ।
ਅੱਛਾ, ਪਰਲੀ ਸਾਈਡ ਤੋਂ ਵੀ ਤਿੰਨ ਚੱਲਦੇ ਆ।
ਹਾਂਜੀ ਹਾਂ, ਪਰਲੀ ਸਾਈਡ ਤੋਂ ਵੀ ਚੱਲਦੇ ਆ।
ਅੱਛਾ, ਦੋਨੋਂ ਪਾਸੋਂ।
ਦੋਨੇ ਪਾਸਿਓਂ ਛੇ ਧਾਗੇ ਆਉਂਦੇ ਟੋਟਲ।
ਠੀਕ ਆ, ਠੀਕ ਆ।
ਤਿੰਨਾਂ ਦੇ ਰੋਲ ਇੱਧਰ ਰੱਖੇ ਜਾਂਦੇ ਚਾਰ ਚਾਰ, ਤਿੰਨਾਂ ਦੇ ਉਧਰ।
ਹੂੰ ਤੇ ਆਹ ਨਾਲ ਬਾਈ ਫਾਇਰ ਵਾਲਾ ਵੀ ਹੈਗਾ ਹਨਾ ਸਿਸਟਮ।
ਹਾਂਜੀ ਹਾਂ ਬਾਈ।
ਠੀਕ ਆ, ਤਾਂ ਦਿਖਾ ਦੇ ਇੱਧਰ ਬਾਈ, ਕੈਮਰਾਮੈਨ ਨੂੰ ਕਹੂੰਗਾ ਪਿੱਛੋਂ ਸਿਸਟਮ ਜਿਹੜਾ ਹੈਗਾ। ਇਹ ਚੌਰਸ ਗੱਠ ਵੱਜਦੀ ਬਾਈ?
ਇਹ ਬਾਈ ਚੌਰਸ ਬੰਦ ਆ ਜੀ।
ਇਹ ਚੌਰਸ ਬੰਦ ਆ।
ਇਹ ਆਪਾਂ ਮੰਨ ਕੇ ਚੱਲੋ ਵੀ ਆਹੀ ਕੋਈ ਬਾਰਾਂ ਫੁੱਟ ਤੱਕ ਲੰਮੀ ਇਹ 'ਚ, ਤੇ ਡਾਇਆ ਇਹਦਾ ਹੈਗਾ ਚਾਰ ਫੁੱਟ ਚੌੜਾ, ਹਾਈਟ ਦੇ ਵਿੱਚ ਦੋ ਫੁੱਟ ਤੋਂ ਇੱਕ ਕੇ ਪੌਣਾ ਇੰਚ ਛੋਟੀ ਆ।
ਹੂੰ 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 ਅੱਛਾ, ਬਾਰਾਂ ਫੁੱਟ ਲੰਮੀ ਵੱਜ ਜਾਂਦੀ ਹੈ, ਇਹਦੇ ਵਿੱਚ ਆ ਜਾਂਦੀ ਹੈ।
ਹਾਂਜੀ ਹਾਂ ਬਾਈ।
ਤੇ ਇਹਨੂੰ ਫਿਰ ਬਾਈ ਘਟਾ ਵਧਾ ਵੀ ਸਕਦੇ ਆ ਆਪਾਂ ਸਾਈਜ਼,
ਹਾਂਜੀ ਹਾਂ ਬਾਈ, ਤਿੰਨ ਫੁੱਟ ਤੋਂ ਲੈ ਕੇ ਆਪਾਂ ਬਾਰਾਂ ਫੁੱਟ ਤੱਕ ਬੰਨ ਸਕਦੇ ਹਾਂ ਜੀ।
ਤਿੰਨ ਤੋਂ ਬਾਰਾਂ ਤੱਕ ਬਣ ਸਕਦੇ ਆ।
ਹਾਂਜੀ ਹਾਂ।
ਠੀਕ ਆ, ਲੈ ਵੀ ਦਿਖਾ ਦਿਓ ਇੱਧਰ ਇੱਕ ਵਾਰ ਫੇਰ ਜਿਹੜਾ ਹੈਗਾ ਦੋਨੇ ਪਾਸੇ ਇੱਧਰ ਹੈਗਾ ਸੇਫਟੀ ਵਾਸਤੇ ਹੈਗੇ ਆ, ਫਾਇਰ ਵਾਸਤੇ। ਤੇ ਆਹ ਬਾਈ ਡੀਜ਼ਲ ਟੈਂਕ ਆ ਗਿਆ ਕਿ ਟੂਲ ਆ?
ਨਹੀਂ ਬਾਈ, ਇਹ ਟੂਲ ਬਾਕਸ ਆ ਜੀ।
ਅੱਛਾ, ਟੂਲ ਬਾਕਸ ਆ ਗਿਆ।
ਹਾਂਜੀ ਹਾਂ।
ਠੀਕ ਆ ਬਾਈ, ਤੇ ਇੱਧਰ ਵੀ ਦਿਖਾ ਦਿਓ, ਇੱਧਰ ਸੇਮ ਉਹੀ ਸ਼ੀਲਡ ਬਾਈ ਪੈ ਜਾਂਦੀ ਹੈ ਜਿਹੜੀ ਹੈਗੀ, ਸਿਸਟਮ ਲੌਕ ਹੈਗਾ।
ਇੱਧਰ ਫੇਰ ਸੇਮ ਉਹੀ ਸ਼ੀਲਡ ਉਵੇਂ ਆ ਗਈ। ਹਾਂਜੀ ਹਾਂ, ਇੱਧਰ।
ਤੇ ਆਹ ਫਿਰ ਉਹੀ ਸਿਸਟਮ ਬਾਈ ਇੱਧਰ ਜਿਵੇਂ ਹੈਗਾ ਗਾ, ਧਾਗਾ ਇੱਧਰੋਂ ਪੈ ਜਾਂਦਾ, ਜਿਵੇਂ ਬਾਈ ਦੇ ਕਹਿੰਦੇ ਤਿੰਨ ਤਿੰਨ ਚੱਲਦਾ ਦੋਨੇ ਪਾਸੋਂ।
ਹਾਂਜੀ ਬਾਈ। ਹਾਂਜੀ ਹਾਂ। ਆ ਇੱਥੇ ਦੇ ਅੰਦਰਲੇ ਪਾਸੇ ਗਰੀਸਿੰਗ ਗਰੂਸਿੰਗ ਵਾਲਾ ਸਿਸਟਮ ਆ ਜਾਂਦਾ ਹੈਗਾ।
ਠੀਕ ਆ ਬਾਈ। ਅੱਛਾ, ਇੱਧਰ ਗਲੀਸਿੰਗ ਵਾਲਾ ਆ ਗਿਆ। ਠੀਕ ਹੈ,
ਆ ਆਟੋ ਆਇਲਿੰਗ ਆ ਗਈ ਚੇਨ ਦੀ, ਆ ਗਰੀਸ ਆ ਗਿਆ।
ਠੀਕ ਹੈ।
ਠੀਕ ਹੈ ਜੀ।
ਇਹ ਬਾਈ ਫਿਰ ਗਲੀਸ ਇਹਦੇ ਚ ਮੰਨ ਕੇ ਚਲੋ ਭਰ ਦੇਣਾ ਇਹਨੂੰ ਤੇ ਇਹਨੇ ਆਪੇ ਹੀ ਕਰੀ ਜਾਣਾ।
ਹਾਂਜੀ ਬਾਈ, ਆਪੇ ਗਰੀਸਿੰਗ ਕਰੀ ਜਾਣੀ ਹੈ ਬਾਈ। ਵਿੱਚੋਂ ਕੋਈ ਮੰਨ ਕੇ ਚੱਲੋ ਆਹੀ ਕੋਈ ਪੰਜ ਸੱਤ ਪੁਆਇੰਟ ਹੋਣਗੇ ਜਿਹੜੇ ਮੈਨੂਅਲੀ ਕਰਨੇ ਪੈਂਦੇ ਆਪਾਂ ਨੂੰ।
ਠੀਕ ਹੈ, ਇਹਦਾ ਵੀ ਕੋਈ ਚੱਕਰ ਨਹੀਂ ਗਾ, ਉੱਥੇ ਸਾਰਾ ਕੰਟਰੋਲ ਹੋਈ ਜਾਣਾ ਜਦੋਂ ਕਿਰਾ ਤਾਰ ਜੁੜ ਗਈ ਤਾਰ ਨਾਲ ਤਾਰ।
ਹਾਂਜੀ ਹਾਂਜੀ ਹਾਂ ਬਾਈ।
ਲੈ ਵੀ ਜਦੋਂ ਕਹਿੰਦਾ ਤਾਰ ਨਾਲ ਤਾਰ ਜੁੜ ਗਈ ਤੇ ਉਹ ਫਿਊਜ਼ ਉਡਾ ਦਾਂਗੇ, ਉਹ ਕੰਮ ਹੋਇਆ ਪਿਆ। ਇਹਨੂੰ ਭਰਤਾ ਤੇ ਇਦੋਂ ਬਾਅਦ ਬਾਈ ਸਾਰਾ ਵੇਖ ਲਓ ਇਧਰ ਆਪੇ ਇਹਨੇ ਕਰੀ ਜਾਣਾ, ਕੋਈ ਗੰਨ ਚੱਕਣ ਦੀ ਲੋੜ ਨਹੀਂ। ਉਹ ਵੇਖ ਲਓ ਇਧਰ ਅੰਦਰ ਪ੍ਰੋਜੈਕਟ ਦਿਖਾ ਦਿਓ ਬਾਈ। ਇੱਥੋਂ ਮੈਨੂੰ ਲੱਗਦਾ ਬਾਈ ਦੀ ਹੋਊਗੀ ਹਨਾ ਬਾਈ ਘੁੰਮ ਕੇ।
ਹਾਂਜੀ ਬਾਈ, ਆਹ ਇਹਦਾ ਪਿਕਅਪ ਆ ਗਈ, ਗਾਂਹ ਔਗਰ ਆ ਗਿਆ ਆਪਣਾ ਜਿਵੇਂ ਕੰਬਾਈਨਾਂ ਜਾਂ ਤੂੜੀ ਵਾਲੀ ਦਾ ਹੁੰਦਾ ਜੀ।
ਠੀਕ ਹੈ, ਹਾਂ ਹਾਂ, ਕੰਬਾਈਨ ਉਵੇਂ ਆ ਗਿਆ। ਹਾਂ
ਗਾਂਹ ਇਹਦਾ ਰੂਟਰ ਮਾਸਟਰ ਆ ਗਿਆ ਜੀ, ਜਿਹੜਾ ਇਹਨੂੰ ਮਾਲ ਨੂੰ ਗਾਂਹ ਤੱਕ ਦਾ।
ਠੀਕ ਹੈ, ਗਾਂਹ ਤੱਕ ਦਾ।
ਇਹਦੇ ਵਿੱਚ ਸਲਾਈਸ ਬਣਦੇ ਆ।
ਅੱਛਾ, ਇੱਥੇ ਬਣ ਗਏ।
ਜਿਵੇਂ ਮੰਨ ਕੇ ਚੱਲੋ ਵੀ ਜਿੰਨਾ ਉਹਨੂੰ ਮਾਲ ਚਾਹੀਦਾ ਇੱਥੇ ਇਕੱਠਾ ਕਰਕੇ ਇੱਕ ਵਾਰੀ, ਦੋ ਵਾਰੀ, ਤੀਜੀ ਸ਼ਿਫਟ ਦੇ ਵਿੱਚ ਸਾਰਾ ਤਾਂ ਲੈ ਜਾਣਾ ਇਹਨੇ।
ਹੂੰ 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 ਉੱਪਰ ਲੈ ਜਾਣਾ।
ਹਾਂ, ਤੇ ਉਹਨੇ ਗਾਂਹ ਆ ਪਿਸਟਨ ਇਹਦਾ ਜੀ।
ਅੱਛਾ, ਇੱਧਰ ਦਿਖਾ ਦਿਓ।
ਠੀਕ ਹੈ, ਪਿਸਟਨ ਪਲੰਜਰ ਆ ਗਿਆ ਇਹ।
ਠੀਕ ਹੈ, ਇੱਥੇ ਧੱਕ ਕੇ ਜਿਵੇਂ ਪੂਰੀ ਟਾਈਟ ਕਰੀ ਜਾਣੀ ਗਾਠ, ਟਾਈਟ ਕਰਕੇ ਇਹਨੇ ਗੰਢ ਪਾ ਦੇਣਾ ਤੇ ਪਿੱਛੇ ਡਿੱਗ ਪੈਣੀ ਆ।
ਇਹਨੂੰ ਅੱਗੇ ਨੂੰ ਧੱਕ ਕੇ ਪੂਰੀ ਟਾਈਟ ਕਰੀ ਜਾਣੀ। ਹਾਂਜੀ ਹਾਂ।
ਤੇ ਬਾਈ ਫਿਰ ਇਹਨੂੰ ਚੱਕਣ ਵਾਸਤੇ ਤਾਂ ਚੱਕੀਆਂ ਨਹੀਂ ਜਾਂਦੀਆਂ ਨੇ ਕਿ ਆਹ ਆ ਗਿਆ ਸਿਸਟਮ,
ਹਾਂਜੀ ਬਾਈ, ਲੋਡਰ ਹੈ ਜੀ। ਹਾਂਜੀ, ਇਹ ਆਪਣੇ ਕੋਲ ਚਾਰ ਆ ਜੀ।
ਚਾਰ ਲੋਡਰ।
ਹਾਂਜੀ
ਠੀਕ ਹੈ, ਚਾਰ ਲੋਡਰ। ਤੇ ਬਾਈ ਫਿਰ ਜਿਹੜਾ ਹੈਗਾ ਲਿਆਣਾ ਕਰਨਾ ਉਹ ਫਿਰ ਸਿਸਟਮ ਟਰਾਲਿਆਂ ਰਾਹੀਂ,
ਹਾਂਜੀ ਹਾਂ, ਆਪਦੇ ਬਾਈ।
ਟਰਾਲੇ ਫਿਰ ਹੁਣ ਟਰਾਲੇ ਵੀ ਆਪਦੇ ਆ।
ਹਾਂਜੀ, ਟਰੈਕਟਰ ਟਰਾਲੇ ਸਾਰੇ ਆਪਦੇ ਆ ਜੀ।
ਠੀਕ ਆ, ਤੇ ਇੱਧਰ ਇੰਜਣ ਇੱਕ ਵਾਰੀ ਫੇਰ ਦਿਖਾ ਦੇ ਬਾਈ। ਤੇ ਬਾਈ ਆਹ
ਇਹ ਛੇ ਸਿਲੰਡਰ ਇੰਜਨ ਹੈ, ਇੰਜਨ ਇਹਦੇ ਵਿੱਚ ਜੌਂਡੀਅਰ ਦਾ ਜੀ।
ਅੱਛਾ ਇੰਜਣ ਜੌਂਡੀਅਰ ਦਾ, ਇਹ ਕਿਵੇਂ ਟਾਈ ਅਪ ਆ ਬਾਈ ਫਿਰ?
ਹਾਂਜੀ, ਟਾਈ ਅਪ ਹੀ ਬੌਂਡਿੰਗ ਹੀ ਉਹਨਾਂ ਨਾਲ ਇਹਨਾਂ ਦੀ ਜੀ।
ਅੱਛਾ, ਬੌਂਡਿੰਗ। ਇਹ ਕਿੱਥੋਂ ਦੀ ਹੈ ਵੈਸੇ ਆਪਣੀ ਕੰਪਨੀ ਹੈ?
ਹਾਂਜੀ, ਇਹ ਬਾਈ ਜਰਮਨ ਕਲਾਸ ਦੀ ਹੈ ਜੀ।
German class.
ਹਾਂਜੀ ਹਾਂ।
ਅੱਛਾ, ਜਰਮਨ ਕਲਾਸ ਆ, ਪਰ ਟਾਈ ਅਪ ਜੌਂਡੀਅਰ ਨਾਲ ਹੀ ਆ, ਇੰਜਣ ਜੌਂਡੀਅਰ ਦਾ।
ਹਾਂਜੀ ਹਾਂ। ਹਾਂਜੀ ਹਾਂ, ਇੰਜਨ ਜੌਂਡੀਅਰ ਦਾ ਜੀ।
ਓਕੇ, ਠੀਕ ਆ।
ਤਾਂ ਠੀਕ ਆ ਬਾਈ ਗੁਰਬੀਰ, ਜਾਣਕਾਰੀ ਦਿੱਤੀ, ਬਾਕੀ ਜਿਹੜਾ ਵਹਿਮ ਸੀ ਲੋਕਾਂ ਦਾ ਉਹ ਵੀ ਕੱਢਤਾ ਆਪਾਂ ਹਨਾ, ਵੀ ਜਿਹੜੇ ਕਹਿੰਦੇ ਧਰਨੇ ਕਿੱਥੇ ਲਾਵਾਂਗੇ ਉਹ ਕਰਾਂਗੇ ਹਨਾ। ਤੇ ਲੈ ਬਾਈ ਤੁਹਾਨੂੰ ਇੱਕ ਵਾਰੀ ਫਿਰ ਦੱਸ ਦੇਣਾ, ਜਿਹਨੇ ਕੰਮ ਕਰਨਾ ਪੰਜਾਬ 'ਚ ਵੀ ਕਰ ਸਕਦਾ ਗਾ। ਤੇ ਪਰ ਇਹ ਉਹਨਾਂ ਲਈ ਸਵਾਲ ਜਿਹੜੇ ਸਵਾਲ ਕੀਤੇ ਸੀ ਉਹਨਾਂ ਦੇ ਜਵਾਬ ਆ ਇਹ, ਜਿਹੜੇ ਕਹਿੰਦੇ ਸੀਗੇ ਇਹ ਬਾਈ ਕਿਸ਼ਤਾਂ ਨਹੀਂ ਭਰਨੀਆਂ, ਮੁੜ ਕੇ ਐਂ ਕਰਦੇ ਜ਼ਿਮੀਂਦਾਰ ਹੁਣ ਬਾਈ ਕਿਸ਼ਤਾਂ ਭਰਨ ਦੀ ਲੋੜ ਨਹੀਂ, ਜਿਹੜੇ ਲਿਆ ਕਰੋੜਾਂ ਰੁਪਈਆ ਸੰਦੇ ਆ ਤਿੰਨ ਚਾਰ ਆ, ਠੀਕ ਆ, ਕਰੋੜਾਂ ਰੁਪਈਆ ਦਾ ਪ੍ਰੋਜੈਕਟ ਆ, ਜਿਵੇਂ ਬਾਈ ਨੇ ਕਹਤਾ ਸਾਲ ਦਾ ਪਚਵੰਜਾ ਲੱਖ ਰੁਪਈਆ ਬਾਈ ਕਿਸ਼ਤ, ਪਚਵੰਜਾ ਲੱਖ ਕਿਸ਼ਤ ਕੱਢਣੀ ਕੋਈ ਖਾਲਾ ਜੀ ਦਾ ਵੜਾ ਨਹੀਂ, ਜੇ ਕਿਸੇ ਨੇ ਬਾਈ ਸੋਚ ਕੇ ਲਿਆ ਹੁੰਦਾ।
ਹਾਂਜੀ ਬਾਈ, ਪਚਵੰਜਾ ਲੱਖ।
ਤਾਂ ਜਿਹਨੇ ਕੰਮ ਨਹੀਂ ਕਰਨਾ ਉਹਨਾਂ ਦੀ ਤਾਂ ਬਾਈ ਹਨਾ ਗੁਰਬੀਰ ਗੱਲਾਂ ਹੀ ਹੁੰਦੀਆਂ, ਜਿਵੇਂ ਕਹਿੰਦਾ ਫੇਸਬੁੱਕ ਤੇ ਵਿਦਵਾਨ ਬਹੁਤ ਮਿਲ ਜਾਂਦੇ ਨਾ,
ਬਾਈ ਵਿਦਵਾਨ ਤਾਂ ਤੂੰ ਯਾਰ ਬਾਹਰ ਟੱਪ, ਠੀਕ ਆ, ਵਿਦਵਾਨ ਹੀ ਬੈਠੇ ਆ।
ਇੱਥੋਂ ਨਿਕਲ ਜਾ। ਉਹ ਕਹਿੰਦੇ ਮੂਸੇ ਵਾਲਾ ਕਹਿੰਦਾ ਸੀ ਕਿ ਹੇਟ ਵਾਲੇ ਕਿੱਥੇ, ਕਹਿੰਦਾ ਵੀ ਕੰਧ ਟੱਪ ਜਾ, ਹੇਟ ਵਾਲੇ ਖੜੇ ਆ ਨਾ।
ਸਹੀ ਗੱਲ ਆ ਬਾਈ,
ਤੇ ਠੀਕ ਆ ਬਾਈ, ਬਾਕੀ ਮਹਾਰਾਜ ਤਰੱਕੀ ਬਖਸ਼ੇ ਬਹੁਤ ਹਨਾ, ਤੇ ਸਮਾਂ ਦਿੱਤਾ ਬਾਈ ਤੁਸੀਂ ਵੀ ਧੰਨਵਾਦ ਬਹੁਤ ਬਹੁਤ। ਤੇ ਜਰੂਰ ਬਾਈ ਮਹਾਰਾਜ ਤਰੱਕੀਆਂ ਬਖਸ਼ੇ, ਮੈਂ ਨਾ ਵੀ ਜੇ ਤਿੰਨ ਆ ਤੇ ਛੇ ਹੋ ਜਾਣ, ਡਬਲ ਹੋ ਜਾਣਾ, ਅਗਲੀ ਵਾਰ ਫੇਰ ਆਵਾਂਗੇ ਨਾ।
ਮਿਹਰਬਾਨੀ ਬਾਈ। ਸਿਰਦਰਦੀ ਬਹੁਤ।
ਕੁਛ ਨਹੀਂ ਹੁੰਦਾ ਬਾਈ, ਸਿਰਦਰਦੀ ਤਾਂ ਚੱਲਦੀ ਆ ਨਾ ਕੰਮ ਜੇ ਕਰਨੇ ਹਨਾ। ਤੇ ਠੀਕ ਆ ਬਾਈ, ਜਰੂਰ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਉਹਨਾਂ ਵਾਸਤੇ ਵੀਡੀਓ ਆ ਜਿਹੜੇ ਬਾਈ ਮਿਹਨਤੀ ਲੋਕ ਆ, ਮਿਹਨਤਕਸ਼ ਲੋਕਾਂ ਵਾਸਤੇ ਆਪਾਂ ਤੁਹਾਨੂੰ ਅੱਜ ਵੀਡੀਓ ਦਿਖਾਈ ਹੈ। ਇਹ ਨਹੀਂ ਵੀ ਟਰੈਕਟਰ ਦਿਖਾਉਣ ਨਹੀਂ ਆਏ ਸੀ ਆਪਾਂ ਕੱਲਾ, ਇਹ ਉੱਦੇ ਵੀ ਤੁਸੀਂ ਵੇਖ ਲਿਆ, ਟਰੈਕਟਰ ਫਰੀਦਕੋਟ ਵੀ ਦਿਖਾਤਾ ਜੀ। ਤੇ ਇਹ ਜਵਾਬ ਸੀ ਉਹਨਾਂ ਦੇ ਬਾਈ ਜਿਹੜੇ ਕਹਿੰਦੇ ਸੀਗੇ, ਠੀਕ ਆ, ਉਹਨਾਂ ਨੂੰ ਜਵਾਬ ਅੱਜ ਮਿਲ ਗਿਆ ਹੋਊਗਾ। ਤੇ ਠੀਕ ਆ ਦੋਸਤੋ, ਧੰਨਵਾਦ।